ਆਵੇ ਬੈਠਾ, ਆਵੇ, ਹਾਂਜੀ। ਆਵੇ।
ਮੇਡ ਇਨ ਚਾਈਨਾ ਹੀ ਹੈ।
ਉਹ ਵੇਖ ਕੇ ਤੁਹਾਨੂੰ ਬੀੜੀ ਬੁਝਾ ਤੀ ਜੀ।
ਇੰਨੀ ਸੋਝੀ ਹੈ।
ਹਾਂਜੀ, ਹਾਂਜੀ।
ਕੀ ਹਾਲ ਹੈ? हैं? ठीक ठाक हो?
हाँ।
कैसे हो?
अच्छा।
कहाँ के रहने वाले हैं आप?
भोपाल।
भोपाल? अच्छा, इधर कब से हैं?
अरे, हमें हो गया 20 रोज।
20 रोज?
हाँ।
सिर्फ 20 रोज हुए?
हाँ।
अच्छा, अच्छा। इधर घूमते रहते हैं?
<laughs> नहीं, आए हैं काम से।
ਆਇਓ ਬਾਹਰ
ਮਾੜਾ ਜਿਹਾ। क्या काम करते हैं आप?
ਆਇਓ ਭਾਜੀ ਮਾੜਾ ਜਿਹਾ।
बात सुनो, बैठो।
ਬੈਠੋ, ਬੈਠੋ, ਕੁਛ ਨਹੀਂ ਆਂਹਦੇ।
ठंडा पिलाते हैं। आज ठंडा ले आओ, ਨਿੱਕਾ ਜਿਹਾ।
ठंडा ले आओ।
बैठो, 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 बैठो।
कुछ नहीं, वो कुछ नहीं ਆਂਹਦੇ।
बाबा बैठो, क्या कर?
कुछ नहीं कहते, कुछ नहीं ਆਂਹਦੇ। हम हैं, कुछ नहीं बोलते, कुछ नहीं बोलते यार।
गर्मी नहीं लगती?
अच्छे लोग हैं।
गर्मी नहीं लगती है? आपका नाम क्या है?
जगदीश।
जगदीश। हाँ। और कहाँ के रहने वाले हैं आप?
भोपाल।
भोपाल। तो वहाँ पर कौन है आपका और भोपाल में?
सब माँ बाप, भाई।
माँ बाप। हाँ, इधर कब से हैं आप खेमकरण में?
20 रोज हो गए।
20 रोज हो गए।
हाँ।
तो कहाँ आपका घर घाट कहाँ है इधर?
भोपाल है।
नहीं, इधर कहाँ रहते हैं आप?
वहाँ चलो, वहाँ बताते हैं।
चलो बैठो गाड़ी में, चलते हैं।
दुकान।
हाँ, गाड़ी में बैठ जा, बैठ जा।
गाड़ी में।
ओ, कुछ नहीं ਆਂਹਦੇ, कुछ नहीं ਆਂਹਦੇ बोलते। वो कुछ नहीं ਆਂਹਦੇ। कुछ नहीं ਆਂਹਦੇ, कुछ नहीं ਆਂਹਦੇ, कुछ नहीं ਆਂਹਦੇ।
चलो आओ मेरे साथ।
बैठो।
बैठो।
ਹਾਂਜੀ, ਤੇ ਮੈਂ ਨਾ ਫੋਨ
आओ, आओ, बैठो। घबराने की बात ही नहीं है, मैं भाई हूँ तेरा।
ਸੋਚਣਾ ਪੈਣਾ ਮੈਨੂੰ।
घबरा क्यों रहा है जगदीश? जगदीश तो परमात्मा का नाम है। हैं? घबराना नहीं चाहिए आपको। हम आपको लेके जाएंगे, अच्छी जगह पर रखेंगे, आपकी सेवा करेंगे।
नहीं, नहीं।
हाँ?
हम नहीं जाऊँ।
हैं?
सब जहाँ है वो
नहीं जाएंगे? क्यों नहीं जाएंगे?
नहीं जाऊँ।
क्या बात है? चलो वहाँ चलते हैं, हम चाय पानी पीते हैं। कहाँ रहते हैं आप? चलो आओ।
हाँ।
ਨਹੀਂ, ਨਹੀਂ, ਇਹ ਮਤਲਬ ਇਸੇ ਰੋਡ ਤੇ ਰਹਿੰਦਾ ਤੇ ਕਦੀ ਐਂ ਕਦੀ ਐਂ ਪੱਕੀ ਹੁੰਦਾ।
चलो आओ, हम बता नहीं, गाड़ी में नहीं।
चलो गाड़ी में बैठ के चलो।
नहीं, गाड़ी में बैठेंगे ना।
गाड़ी में बैठ के चलो।
बैठ जा, बैठ जा, कुछ नहीं आता है। चलो। बैठ जा, बैठ जा, बैठ जा।
रखो सामान।
सामान रखो।
सामान रखो।
रखो, रखो।
ਅੱਜ ਤੁਹਾਡਾ ਨਾਮ ਕੀ?
ਜੋਰਾ ਸਿੰਘ।
ਇਹ ਵੀਰ ਜੀ ਜੋਰਾ ਸਿੰਘ ਹੈ, ਰਣਜੀਤ ਸਿੰਘ ਇਹਦਾ ਨਾਮ, ਪਿੰਡ ਇਹਦਾ ਭੂਰਾ ਕੋਹਨਾ ਹੈ। ਤੇ ਇਹਦਾ ਕਾਰੋਬਾਰ ਵਿਚਾਰੇ ਦਾ ਇਦਾਂ ਵੀ ਇਹ ਲੈਂਟਰ ਦਾ ਮਸ਼ੀਨ ਦੇ ਨਾਲ ਕੰਮ ਕਰਦੇ ਨੇ। ਤੇ ਇਹਨਾਂ ਨੇ ਇਹ ਜੋ ਆਪਣੀ ਸੰਸਥਾ ਵੱਲੋਂ ਚਲਾਇਆ ਜਾਂਦਾ ਪੇਜ, ਉਹਨੂੰ ਉਹ ਤੋਂ ਵੇਖ ਕੇ ਸਾਨੂੰ ਨੰਬਰ ਕੀਤਾ ਸੀ।
ਤੇ ਇਹ ਵੇਖੋ, ਹੈ ਤੇ ਪਰਦੇਸੀ ਹੈ ਵੀਰ, ਪਰ ਇਹ ਆ ਵੀ ਹਾਲਾਤ ਬੜੇ ਗੰਭੀਰ ਨੇ। ਵੇਖੋ ਹਾਂ, ਕੀ ਬਣੇ ਪਏ ਨੇ, ਜ਼ਖਮ ਹੋਏ ਲੱਤਾਂ ਪੈਰਾਂ ਤੇ, ਤੇ ਨਾਖੂਨ ਕਿੱਡੇ ਕਿੱਡੇ ਵੱਡੇ ਹੋਏ ਨੇ। ਤੇ ਇਹ ਵੈਸੇ ਇਹਦਾ ਖੇਮਕਰਨ ਵਿੱਚ ਬੜਾ ਮਨ ਲੱਗਾ ਲੱਗਦਾ ਇਹ। ਹਾਂ।
ਕਿੰਨਾ ਚਿਰ ਹੋ ਗیا ਇਹਨੂੰ ਮੇਰੇ ਹਿਸਾਬ ਨਾਲ
ਤੇ ਕਿੰਨਾ ਕੁ ਚਿਰ ਹੋ ਗਿਆ ਇੱਥੇ ਰਹਿੰਦੇ ਨੂੰ ਵੀਰ ਜੀ ਇਹਨਾਂ ਨੂੰ?
ਇਹਨਾਂ ਨੂੰ ਮੇਰੇ ਹਿਸਾਬ ਨਾਲ 12-13 ਸਾਲ ਹੋ ਚੱਲੇ ਹੋਣੇ।
ਹਾਂ, ਇਹਨੇ ਮੈਨੂੰ ਦੱਸਿਆ ਸੀ ਉਦਣ ਇਹਨੇ ਸ਼ਾਹ ਨੇ, ਆਂਹਦਾ ਸੀ ਵੀ ਇੰਨਾ ਚਿਰ ਹੋ ਗਿਆ ਇਹਨੂੰ ਇੱਥੇ ਰਹਿੰਦੇ ਨੂੰ।
ਤੇ ਇਹ ਮਤਲਬ ਕਮਰਾ ਕੁਮਰਾ ਜਿਹਾ ਤਾਂ ਵੈਸੇ ਈ ਰੋਡ ਤੇ ਈ ਰਹਿੰਦਾ?
ਰੋਡ ਤੇ ਉੱਥੇ।
ਅੱਛਾ, ਉਹ ਜਗ੍ਹਾ ਤੇ ਜਿੱਥੇ ਉਹ ਜਗ੍ਹਾ ਵਾ।
ਰੋਟੀਆਂ ਇੱਥੇ ਘਰੋਂ ਵੀ ਲੈ ਜਾਂਦਾ। ਅੱਛਾ। ਛਕ ਲੈਂਦਾ, ਅੱਛਾ। ਰਾਤ ਨੂੰ ਵੀ ਤੇ ਦਿਨੇ ਵੀ। ਅੱਛਾ। ਤੇ ਰਾਤ ਨੂੰ ਉੱਥੇ ਮੁੜ ਕੇ
ਲੰਮਾ ਪੈ ਜਾਂਦਾ। ਹਾਂਜੀ। ਠੀਕ ਹੈ, ਠੀਕ। ਤੇ ਵਾਹਿਗੁਰੂ ਜੀ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਬੈਠ ਜਾ, ਬੈਠ ਜਾ, ਕੁਛ ਨਹੀਂ।
ਬੈਠੋ ਆਪ। ਤਾਂ ਕਿ ਇਹ ਵੈਸੇ ਆਪਣਾ ਜਿਹੜਾ ਸ਼ਹਿਰ ਹੈ, ਆਪਣਾ ਦੇਸ਼ ਜਿਹੜਾ, ਉਹ ਭੋਪਾਲ ਦੱਸਦਾ, ਭੋਪਾਲ। ਕਹਿੰਦਾ ਵਹਾਂ ਪਰ ਮੇਰੇ ਮਾਂ ਪਿਓ ਹੈਗੇ ਉੱਥੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਹੋ ਸਕਦਾ ਕਿਸੇ ਦਾ ਭਰਾ ਮਿਲ ਜੇ, ਕਿਸੇ ਨੂੰ ਪਿਓ ਮਿਲ ਜੇ, ਕਿਸੇ ਨੂੰ, ਕਿਸੇ ਦਾ ਇਹਦੇ ਬੱਚੇ ਨੂੰ ਉਡੀਕਦੇ ਹੋਣ, ਲੱਭਦੇ ਹੋਣ ਵੀ ਸਾਡਾ ਪਿਓ ਕਿੱਥੇ ਗਿਆ, ਭੈਣਾਂ ਲੱਭਦੀਆਂ ਹੋਣਗੀਆਂ ਸਾਡਾ ਭਰਾ ਕਿੱਥੇ ਗਿਆ ਵਾ। ਤੇ ਹੋ ਸਕਦਾ ਘਰ ਵਾਲੀ ਵੀ ਹੋਵੇ, ਉਹ ਆਪਣੇ ਪਤੀ ਨੂੰ ਲੱਭਦੀ ਹੋਵੇ, ਸੁਹਾਗ ਆਪਦੇ ਨੂੰ ਲੱਭਦੀ ਹੋਵੇ। ਤੇ ਇਹ ਅੱਜ ਅਸੀਂ ਪਹੁੰਚੇ ਖੇਮਕਰਨ, ਇਹ ਹੈਗਾ ਤਰਨਤਾਰਨ ਜ਼ਿਲ੍ਹੇ ਦਾ ਪਿੰਡ ਹੈ। ਹਾਂਜੀ। ਖੇਮਕਰਨ ਇੱਕ ਸਭ ਤੋਂ ਹੱਦ ਤੇ ਜਿਹੜਾ ਐਂਡ, ਜਿਹੜੀ ਰੇਲ ਅੰਮ੍ਰਿਤਸਰ ਤੋਂ ਚੱਲਦੀ ਹੈ ਨਾ, ਉਹ ਖੇਮਕਰਨ ਆਣ ਕੇ ਖਲੋਂਦੀ, ਹੋ ਸਕਦਾ ਉਸੇ ਟ੍ਰੇਨ 'ਚ ਆ ਗਿਆ ਹੋਵੇ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਅਤੇ ਆਪਣੇ ਸੁਝਾਅ ਵੀ ਦੱਸਿਓ ਵੀ ਸਾਡੀਆਂ ਸੇਵਾਵਾਂ ਕਿੱਦਾਂ ਦੀਆਂ ਨੇ। ਤੇ ਅਸੀਂ ਅੱਜ ਖੇਮਕਰਨ ਪਹੁੰਚੇ ਆਂ। ਵੀਰ ਸਾਡਾ ਜੋਰਾ ਸਿੰਘ ਉਰਫ ਰਣਜੀਤ ਸਿੰਘ, ਪਿੰਡ ਭੂਰਾ ਕੋਹਨਾ, ਆਪ ਮਿਹਨਤ ਕਰਦਾ। ਵੇਖੋ, ਅਸੀਂ ਸਾਡੇ ਨਾਲ ਰਾਹ ਦੇ ਵਿੱਚੋਂ ਕੰਮ ਤੋਂ ਚੜ੍ਹ ਕੇ ਆਇਆ, ਇਹਨੇ ਵੀ ਵੱਡੀ ਸੇਵਾ ਕੀਤੀ ਆ। ਤੇ ਤੁਸੀਂ ਹੁਣ ਸਾਡਾ ਸਹਿਯੋਗ ਕਰਿਓ ਕਿ ਅਸੀਂ ਇਹਦਾ ਕੋਈ ਘਰ ਬਾਰ ਲੱਭ ਜਾਵੇ ਤੇ ਇਹ ਉੱਥੇ ਪਹੁੰਚ ਸਕੇ ਆਪਦੇ ਥਾਂ ਟਿਕਾਣੇ ਤੇ। ਤੇ ਅਗਲੀ ਜਿਹੜੀ ਅਪਡੇਟ ਹੈ ਤੁਹਾਨੂੰ ਅਸੀਂ ਫੇਰ ਜਾ ਕੇ ਉੱਥੋਂ ਦੇਵਾਂਗੇ ਆਪਣੇ ਆਸ਼ਰਮ ਦੇ ਵਿੱਚੋਂ। ਗੁਰੂ ਨਾਨਕ ਬਿਰਧ ਤੇ ਲਵਾਰਸ ਸੰਭਾਲ ਘਰ, ਜਵੰਦਾ ਕਲਾਂ, ਜ਼ਿਲ੍ਹਾ ਤਰਨਤਾਰਨ ਸਾਹਿਬ। ਦਾਸ ਗਿਆਨੀ ਰੁਪਿੰਦਰ ਸਿੰਘ, ਮੁੱਖ ਸੇਵਾਦਾਰ। 8264297944 ਸਾਡਾ ਨੰਬਰ ਹੈ। ਇਹ 'ਤੇ ਸੰਪਰਕ ਕਰਕੇ ਸਾਡੇ ਨਾਲ ਤੁਸੀਂ ਸੇਵਾਵਾਂ ਆਦਾਨ ਪ੍ਰਦਾਨ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।